ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਜਿਸ ਤਰ੍ਹਾਂ ਆਪ ਜੀ ਪਿਛਲੇ ਸਮੇਂ ਦੌਰਾਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਸਰਵਣ ਕਰ ਰਹੇ ਹੋ, ਉਸ ਤਹਿਤ ਅੱਜ ਪਾਵਨ ਬਾਣੀ ਦੀ ਵਿਚਾਰ ਬਸੰਤ ਰਾਗ ਅੰਦਰ ਪਹੁੰਚੀ ਹੈ ਜੀ। ਇੰਜ ਸਰਵਣ ਕਰਨਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਇੱਕ ਵਾਹਿਗੁਰੂ, ਇੱਕ ਅਕਾਲ ਪੁਰਖ, ਜਿਹੜਾ ਦੁਨੀਆ ਵਿੱਚ ਕੇਵਲ ਇੱਕ ਹੈ ਅਤੇ ਇੱਕ ਰਸ ਸਭ ਵਿੱਚ ਹੀ ਸਮਾਇਆ ਹੋਇਆ ਹੈ, ਉਸ ਨੂੰ ਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ ਹੈ। ਰਾਗ ਬਸੰਤ ਹਿੰਡੋਲ ਮਹੱਲਾ ਨੌਵਾਂ। ਰਾਗ ਬਸੰਤ ਦੇ ਅੰਦਰ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਫਰਮਾਨ ਕਰਦੇ ਹਨ। ਗੁਰੂ ਪਿਆਰਿਓ, ਇਹ ਰਾਗ ਬਸੰਤ ਹੈ ਜਿਹੜਾ ਬਸੰਤ ਰੁੱਤ ਦੇ ਵਿੱਚ ਗਾਇਆ ਜਾਂਦਾ ਹੈ। ਇਸ ਦੇ ਆਮ ਗਾਉਣ ਦਾ ਜਿਹੜਾ ਸਮਾਂ ਹੈ ਉਹ ਫਰਵਰੀ ਮਾਰਚ ਹੈ। ਫੱਗਣ ਦਾ ਮਹੀਨਾ, ਖਾਸ ਕਰਕੇ ਦੇਸੀ ਮਹੀਨਾ ਕਹਿ ਸਕਦੇ ਹਾਂ। ਤੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਦੇ ਨਾਲ ਹਿੰਡੋਲ, ਹਿੰਡੋਲ ਦਾ ਮਤਲਬ ਸੰਸਕ੍ਰਿਤ ਦੇ ਵਿੱਚ ਝੂਲਣਾ ਜਾਂ ਝੂਲਾ ਹੁੰਦਾ ਹੈ। ਤੇ ਗੁਰੂ ਸਾਹਿਬ ਜੀ ਨੇ ਇਹ ਉਹ ਬਖਸ਼ਿਸ਼ ਕੀਤੀ ਹੈ ਕਿ ਜਿਹੜੀ ਮਨੁੱਖ ਨੂੰ ਆਤਮਿਕ ਰੂਪ ਵਿੱਚ ਪਰਮਾਤਮਾ ਨਾਲ ਇੱਕ ਰਸ ਕਰਕੇ ਅੰਦਰੋਂ ਖੇੜਾ ਬਖਸ਼ ਕੇ ਝੂਲਣ ਲਾ ਦਿੰਦੀ ਹੈ। ਸੋ ਬਸੰਤ ਹੰਡੋਲ ਸੰਯੁਕਤ ਰੂਪ ਵਿੱਚ ਸ਼ਬਦ ਵਰਤਿਆ ਸਤਿਗੁਰੂ ਜੀ ਨੇ। ਤੋ ਨੌਵੇਂ ਪਾਤਸ਼ਾਹ ਜੀ ਅੱਗੇ ਇੰਜ ਫਰਮਾਨ ਕਰਦੇ ਹਨ, ਸਾਧੋ ਇਹ ਤਨ ਮਿਥਿਆ ਜਾਨੋ। ਹੇ ਭਾਈ, ਹੇ ਸੰਤ ਜਨੋ, ਹੇ ਉਹ ਅਕਾਲ ਪੁਰਖ ਦੇ ਰਾਹ ਤੇ ਚੱਲਣ ਵਾਲੇ ਸਿੱਖਿਆਰਥੀ ਜਨੋ, ਇਹ ਜਿਹੜਾ ਤਨ ਹੈ, ਆਪ ਨੂੰ ਪਤਾ ਹੈ ਕਿ ਇਹ ਮਿਥਿਆ ਹੈ, ਖਤਮ ਹੋਣ ਵਾਲਾ ਹੈ, ਝੂਠ ਹੈ। ਸੱਚ ਕੇਵਲ ਪਰਮਾਤਮਾ ਹੈ। ਜਿਹੜੀ ਚੀਜ਼ ਨੇ ਇੱਕ ਦਿਨ ਟੁੱਟਣਾ ਹੈ, ਭੱਜਣਾ ਹੈ, ਬਿਨਸਣਾ ਹੈ, ਗੁਰੂ ਪਿਆਰੇ, ਉਹ ਝੂਠ ਹੀ ਹੈ। ਤੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਸਾਧੋ ਇਹ ਤਨ ਮਿਥਿਆ ਜਾਨੋ, ਯਾ ਭੀਤਰ ਜੋ ਰਾਮ ਬਸਤ ਹੈ, ਸਾਚੋ ਤਾਹਿ ਪਛਾਨੋ। ਰਹਾਉ। ਇਹ ਸਰੀਰ ਤਾਂ ਮਿਥਿਆ ਹੈ, ਝੂਠ ਹੈ, ਨਾਸ਼ਵੰਤ ਹੈ, ਪਰ ਇਹਦੇ ਅੰਦਰ ਜੋ ਵਰਤ ਰਿਹਾ ਹੈ ਨਾ, ਇਹਦੇ ਅੰਦਰ ਜੋ ਬੋਲ ਰਿਹਾ ਹੈ, ਜਿਹੜਾ ਆਤਮਿਕ ਅੰਸ਼ ਉਹ ਅਕਾਲ ਪੁਰਖ ਦਾ, ਵਾਹਿਗੁਰੂ ਦੀ ਜਿਹੜੀ ਅੰਸ਼ ਆਤਮਾ ਜਿਹੜੀ ਇਹਦੇ ਵਿੱਚ ਹੈ ਨਾ, ਅੰਦਰ ਹੈ, ਤੇ ਜਿਹੜਾ ਰਮਿਆ ਹੋਇਆ ਪ੍ਰਮਾਤਮਾ ਰਾਮ ਤੇਰੇ ਅੰਦਰ ਹਿਰਦੇ ਦੇ ਵਿੱਚ ਬੈਠਾ ਹੈ, ਉਹਦੀ ਯਾਦ ਉਹਨੂੰ ਭਾਈ ਸੱਚ ਕਰਕੇ ਮੰਨ। ਤੂੰ ਸਰੀਰ ਨੂੰ ਬਹੁਤ ਪਾਲ ਰਿਹਾ ਹੈ, ਸਰੀਰ ਦੀ ਬਹੁਤ ਖੁਰਾਕ ਲੱਭ ਲੱਭ ਕੇ ਨਵੇਂ ਨਵੇਂ ਪਦਾਰਥ ਖਵਾਉਣਾ ਹੈ, ਸਰੀਰ ਨੂੰ ਸ਼ਿੰਗਾਰਨ ਵਾਸਤੇ ਬਹੁਤ ਸਮਾਂ ਲਾ ਰਿਹਾ ਹੈ, ਪਰ ਜਿਹੜੀ ਚੀਜ਼ ਸਦੀਵੀ ਹੈ ਤੂੰ ਉਸ ਦੀ ਖੁਰਾਕ ਦਾ ਪ੍ਰਬੰਧ ਨਹੀਂ ਕਰਦਾ, ਤੂੰ ਉਸ ਨੂੰ ਸੰਵਾਰਨ ਦਾ ਯਤਨ ਨਹੀਂ ਕਰਦਾ। ਤੂੰ ਆਤਮਿਕ ਜਿਹੜਾ ਜੀਵਨ ਹੈ, ਜਿਹੜਾ ਤੇਰਾ ਸੱਚਾਈ ਦਾ ਤੇਰਾ ਅੰਸ਼ ਹੈ, ਉਹਨੂੰ ਤੂੰ ਸਦਾ ਜੀਵੰਤ ਰੱਖਣ ਲਈ, ਸ਼ੁੱਧ ਰੱਖਣ ਲਈ, ਤਾਕਤਵਰ ਬਣਾਉਣ ਦੇ ਲਈ ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਗੁਰੂ ਪਾਤਸ਼ਾਹ ਜੀ ਅੱਗੇ ਫਰਮਾਨ ਕਰਦੇ ਹਨ। ਇਹ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾਂ ਐਡਾਨੋ। ਇਹ ਜਿਹੜਾ ਸਾਰਾ ਜੱਗ ਹੈ ਨਾ ਭਾਈ, ਇਹ ਜਿਵੇਂ ਕਿਸੇ ਬੰਦੇ ਨੂੰ ਸੁਪਨੇ ਦੇ ਵਿੱਚ ਕੋਈ ਧਨ ਪਦਾਰਥ ਮਿਲ ਜੇ, ਕੋਈ ਰਾਜ ਮਿਲ ਜੇ, ਕੋਈ ਬਹੁਤ ਵੱਡੀ ਚੀਜ਼ ਮਿਲ ਜੇ, ਇਹ ਸਾਰਾ ਜੱਗ ਇਸ ਤਰ੍ਹਾਂ ਹੈ। ਜਦੋਂ ਸੁਪਨਾ ਖੁੱਲ੍ਹਦਾ ਹੈ, ਅੱਖ ਖੁੱਲ੍ਹਦੀ ਹੈ, ਹੱਥ ਪੱਲੇ ਕੁਛ ਨਹੀਂ ਹੁੰਦਾ। ਸੁੱਤਾ ਪਿਆ ਰਾਜਾ ਹੈ, ਸੁੱਤਾ ਪਿਆ ਸ਼ਾਹੂਕਾਰ ਹੈ, ਸੁੱਤਾ ਪਿਆ ਕਰੋੜਾਂਪਤੀ ਹੈ, ਪਰ ਜਦੋਂ ਅੱਖ ਖੁੱਲ੍ਹੀ ਸਾਰਾ ਸੁਪਨਾ ਖਤਮ ਹੋ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਭਾਈ ਇਹ ਜਿਹੜਾ ਜੱਗ ਹੈ ਇਹ ਸੁਪਨੇ ਦੀ ਸੰਪਤੀ ਦੀ ਨਿਆਈਂ ਹੈ। ਫਿਰ ਇਹ ਸੰਸਾਰ ਦੇ ਸੰਬੰਧਾਂ ਤੇ, ਸੰਸਾਰ ਦੀਆਂ ਚੀਜ਼ਾਂ ਤੇ, ਵਸਤਾਂ ਤੇ ਮਾਣ ਕਰਕੇ ਕਾਹਦਾ ਹੰਕਾਰ ਕਰ ਰਿਹਾ ਹੈ? ਸੰਗ ਤਿਹਾਰੈ ਕਛੂ ਨ ਚਾਲੈ, ਤਾਹ ਕਹਾਂ ਲਪਟਾਨੋ। ਕਿਉਂ ਜਿਹੜਾ ਸੁਪਨਾ ਹੈ, ਜਿਵੇਂ ਸੁਪਨਾ ਟੁੱਟਦਿਆਂ ਕੁਝ ਨਹੀਂ ਹੱਥ 'ਚ ਹੁੰਦਾ, ਇਸੇ ਤਰ੍ਹਾਂ ਜਦੋਂ ਤੂੰ ਸੰਸਾਰ ਛੱਡੇਗਾ ਭਾਈ, ਤੇਰਾ ਇਹ ਜਿਹੜਾ ਜੀਵਨ ਦਾ ਸੁਪਨਾ ਜਿੱਦੇ ਖਤਮ ਹੋਏਗਾ, ਉਦੋਂ ਤੇਰੇ ਨਾਲ ਕਿਸੇ ਚੀਜ਼ ਨੇ ਨਹੀਂ ਜਾਣਾ, ਤੇਰੇ ਕੋਲੇ ਕੁਝ ਨਹੀਂ ਹੋਣਾ। ਸੰਸਾਰ ਦੇ ਵਿੱਚ ਕਿੰਨਾ ਹੀ ਕੁਝ ਇਕੱਠਾ ਕਰ ਲੈ, ਕਿੰਨਾ ਹੀ ਕੁਝ ਜੋੜ ਲੈ, ਭਾਈ ਇਹ ਤੇਰੇ ਨਾਲ ਜਾਣ ਵਾਲਾ ਨਹੀਂ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਾਰੂ ਨੂੰ ਸਮਝਾਇਆ, ਕਾਰੂ ਬਾਦਸ਼ਾਹ ਹੋਇਆ ਜਿਹਦੇ ਬਾਬਤ ਆਮ ਇਹ ਪ੍ਰਚਲਿਤ ਹੈ ਕਿ ਉਹਨੇ ਚਾਲੀ ਗੰਜ, ਗੰਜ ਹੁੰਦੇ ਨੇ ਖਜ਼ਾਨੇ, ਉਹਨੇ ਇੰਨੀ ਦੌਲਤ ਇਕੱਠੀ ਕਰ ਲਈ ਸੀ, ਚਾਲੀ ਖਜ਼ਾਨੇ ਭਾਵ ਚਾਲੀ ਪੁਸ਼ਤਾਂ ਤੱਕ ਉਹਦੇ ਧਨ ਨਹੀਂ ਮੁੱਕ ਸਕਦਾ ਸੀ। ਤੇ ਕਿਸੇ ਨੇ ਜਦੋਂ ਗੁਰੂ ਸਾਹਿਬ ਉੱਧਰ ਗਏ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਪਾਤਸ਼ਾਹ ਸਾਡਾ ਰਾਜਾ ਬੜਾ ਜ਼ਾਲਮੀ ਹੈ, ਬੜੇ ਜ਼ੁਲਮ ਕਰਦਾ, ਸਾਡੇ ਕੋਲ ਕੁਝ ਨਹੀਂ ਰਹਿਣ ਦਿੰਦਾ। ਇੱਥੋਂ ਤੱਕ ਕਿ ਉਹਨੇ ਤਾਂ ਉਹਨੂੰ ਪਤਾ ਲੱਗਿਆ ਕਿ ਮੁਰਦੇ ਦੇ ਮੂੰਹ ਦੇ ਵਿੱਚ ਜਿਹੜਾ ਹੈ ਟਕਾ ਜਾਂ ਦੀਨਾਰ ਦਬ ਪਾ ਕੇ ਦੱਬਦੇ ਨੇ, ਉਹਨੇ ਤੇ ਕਬਰਾਂ ਦੇ ਵਿੱਚੋਂ ਵੀ ਉਹ ਸਿੱਕੇ ਕਢਵਾ ਲਏ। ਤੇ ਨਾਨਕ ਪਾਤਸ਼ਾਹ ਜੀ ਧੰਨ ਗੁਰੂ ਮਹਾਰਾਜ ਨਿਰੰਕਾਰੀ ਜੋਤ ਉਹਦੇ ਮਹਿਲਾਂ ਵੱਲ ਗਏ, ਸ਼ਬਦ ਉਚਾਰਨ ਕੀਤੇ। ਰਾਜੇ ਨੇ ਕਿਹਾ, ਉਹ ਫਕੀਰ ਨੂੰ ਬੁਲਾਓ ਜਿਹੜਾ ਸ਼ਬਦ ਉਚਾਰ ਰਿਹਾ ਹੈ, ਇਹ ਕੀ ਗੱਲ ਕਰ ਰਿਹਾ ਹੈ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ। ਕਿਉਂਕਿ ਪਾਪੀ ਭਗਤ ਨਾ ਭਾਵਈ, ਜਿਹੜਾ ਪਾਪੀ ਮਨ ਹੁੰਦਾ ਹੈ ਉਹਨੂੰ ਨਾ ਕੀਰਤਨ ਚੰਗਾ ਲੱਗਦਾ, ਨਾ ਬਾਣੀ ਚੰਗੀ ਲੱਗਦੀ ਹੈ, ਨਾ ਸੱਚ ਦੀ ਗੱਲ ਚੰਗੀ ਲੱਗਦੀ ਹੈ। ਤੇ ਗੁਰੂ ਪਿਆਰੋ, ਜਦੋਂ ਗੁਰੂ ਸਾਹਿਬ ਉਹਦੇ ਅੱਗੇ ਜਾਂਦੇ ਨੇ ਨਾ ਉਹਦੇ ਦਰਬਾਰ ਦੇ ਵਿੱਚ, ਤੇ ਜਾਂਦੇ ਜਾਂਦੇ ਉੱਥੋਂ ਤੁਰਦੇ ਕਿਤੇ ਠੀਕਰ ਹੈ, ਕੁਝ ਹੋਰ ਚੀਜ਼ ਆ, ਫਾਲਤੂ ਚੀਜ਼ਾਂ, ਰੋੜ ਹੈ, ਕੁਝ ਇਸ ਤਰ੍ਹਾਂ ਦਾ ਉਹ ਇਕੱਠਾ ਕਰਦੇ ਜਾਂਦੇ ਨੇ। ਜਦੋਂ ਉਹਦੇ ਸਾਹਮਣੇ ਜਾਂਦੇ ਨੇ ਤੇ ਉਹ ਕਹਿੰਦਾ, ਐ ਫਕੀਰ, ਆਹ ਜਿਹੜਾ ਤੂੰ ਇਕੱਠਾ ਕਰ ਰਿਹਾ ਇਹ ਠੀਕਰੀਆਂ ਤੇ ਹੋਰ ਚੀਜ਼ਾਂ, ਇਹ ਕਾਹਦੇ ਵਾਸਤੇ ਇਕੱਠੀਆਂ ਕਰ ਰਿਹਾ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਇਹ ਠੀਕਰੀਆਂ ਅਗਲੇ ਲੋਕ ਲਈ ਤਿਆਰ ਕਰ ਰਿਹਾ, ਜਿੱਥੇ ਜਿਹੜਾ ਮੇਰੇ ਮਰਨ ਤੋਂ ਬਾਅਦ ਮੇਰੇ ਨਾਲ ਜਾਣਗੇ। ਕਹਿੰਦੇ ਕਾਰੂ ਹੱਸਣ ਲੱਗ ਗਿਆ, ਉਹ ਫਕੀਰ, ਇੱਥੇ ਤੇ ਕੁਝ ਵੀ ਬੰਦੇ ਦੇ ਨਾਲ ਨਹੀਂ ਜਾਂਦਾ, ਤੇ ਤੂੰ ਇਹ ਠੀਕਰੀਆਂ ਤੇ ਇਹ ਫਾਲਤੂ ਪਦਾਰਥ ਕਿਵੇਂ ਲੈ ਕੇ ਜਾਏਂਗਾ? ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਫਿਰ ਕਾਰੂ, ਜਿਹੜੇ ਤੂੰ ਚਾਲੀ ਗਜ ਜੋੜੇ ਨੇ ਉਹ ਤੂੰ ਕਿੱਥੇ ਲੈ ਕੇ ਜਾਏਂਗਾ? ਜਿਹੜਾ ਤੂੰ ਗਰੀਬਾਂ ਦਾ ਖੂਨ ਚੂਸ ਚੂਸ ਕੇ ਇਕੱਠੇ ਕੀਤੇ ਨੇ, ਜਿਹੜੇ ਤੂੰ ਪਾਪ ਕਰਕੇ ਇਕੱਠੇ ਕੀਤੇ ਨੇ। ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਮੈਨੂੰ ਬਖਸ਼ ਲਓ, ਅੱਗੇ ਸੱਚ ਦਾ ਰਾਹ ਦਿਖਾਓ, ਮੇਰਾ ਕਿਵੇਂ ਨਿਪਟਾਰਾ ਹੋ ਸਕਦਾ? ਸਤਿਗੁਰੂ ਨੇ ਕਿਹਾ, ਜਿਨ੍ਹਾਂ ਦੀ ਭਾਈ ਚੀਜ਼ ਹੈ ਉਹਨਾਂ ਨੂੰ ਵਾਪਸ ਕਰ ਦੇ। ਤੇ ਉਹ ਕਾਰੂ ਫਿਰ ਉਹ ਭਾਈ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਸਿੱਧੇ ਰਾਹ ਆ ਗਿਆ। ਸੋ ਸਤਿਗੁਰੂ ਜੀ ਕਹਿੰਦੇ, ਭਾਈ ਸੰਗ ਤਿਹਾਰੈ ਕਛੂ ਨਾ ਚਾਲੈ, ਤੇਰੇ ਨਾਲ ਜੋ ਵੀ ਤੂੰ ਇੱਥੇ ਧਨ ਪਦਾਰਥ ਇਕੱਠਾ ਕੀਤਾ ਕੁਝ ਨਹੀਂ ਜਾਣਾ। ਤਾਹਿ ਕਹਾਂ ਲਪਟਾਨੋ, ਇਹਨੂੰ ਐ ਕਿਉਂ ਲਪਟਿਆ ਹੋਇਆ ਹੈ, ਜਿਵੇਂ ਕੰਧ ਨਾਲ ਕਿਰਲੀ ਚਿੰਬੜੀ ਹੁੰਦੀ ਹੈ, ਤੂੰ ਇਹਨੂੰ ਇਸ ਤਰ੍ਹਾਂ ਜੱਫੇ ਮਾਰ ਰਿਹਾ ਹੈ, ਇਹ ਤੇਰੇ ਨਾਲ ਕੁਝ ਵੀ ਜਾਣ ਵਾਲਾ ਨਹੀਂ ਹੈ। ਉਸਤਤ ਨਿੰਦਾ ਦੋਊ ਪਰਹਰ, ਹਰ ਕੀਰਤ ਉਰ ਆਨੋ। ਜਿਹਨੂੰ ਭਾਈ ਨਾ ਕੋਈ ਉਸਤਤੀ ਦਾ ਲਾਲਚ ਹੈ, ਨਾ ਕੋਈ ਨਿੰਦਿਆ ਤੋਂ ਦੁਖੀ ਹੁੰਦਾ ਹੈ, ਉਹਦੇ ਵਾਸਤੇ ਕੰਚਨ ਤੇ ਮਾਟੀ, ਭਾਵ ਸੋਨਾ ਤੇ ਮਿੱਟੀ, ਉਹ ਵੀ ਇੱਕ ਸਮਾਨ ਹੈ। ਜਿਹਦੇ ਵਾਸਤੇ ਕੋਈ ਵਡਿਆਈਆਂ ਮਾਇਨੇ ਨਹੀਂ ਰੱਖਦੀਆਂ, ਉਹ ਨਾ ਦੁਨੀਆ ਦੀ ਝੂਠੀ ਖੁਸ਼ਾਮਦੀ ਕਰਦਾ ਕਿਸੇ ਦੀ, ਤੇ ਨਾ ਕਿਸੇ ਨੂੰ ਮਾੜਾ ਬੋਲਦਾ, ਨਾ ਆਪਣੀ ਵਡਿਆਈ ਕਰਵਾਉਂਦਾ, ਨਾ ਕਿਸੇ ਦੀ ਨਿੰਦਿਆ ਕਰਦਾ। ਤੇ ਉਹਦੇ ਜਿਹਦੇ ਹਿਰਦੇ ਦੇ ਉੱਪਰ ਕੇਵਲ ਉਹ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਦੀ ਕੀਰਤੀ, ਵਾਹਿਗੁਰੂ ਦਾ ਸਿਮਰਨ ਹੈ। ਜਨ ਨਾਨਕ ਸਭ ਹੀ ਮੈਂ ਪੂਰਨ, ਏਕ ਪੁਰਖ ਭਗਵਾਨੋ। ਤੇ ਐਸੇ ਜੀਵ ਤੇ ਕੇਵਲ ਉਹ ਪਰਮਾਤਮਾ ਜਿਹੜਾ ਸਾਰੇ ਸੰਸਾਰ ਦੇ ਵਿੱਚ ਕੇਵਲ ਪੂਰਨ ਇੱਕੋ ਹੀ ਹੈ, ਦੁਨੀਆ ਦੇ ਵਿੱਚ ਹੋਰ ਕੋਈ ਵੀ ਪੂਰਨ ਨਹੀਂ, ਕੋਈ ਵੀ ਸੰਪੂਰਨ ਨਹੀਂ, ਕੋਈ ਵੀ ਸੱਚਾ ਸੱਚ ਨਹੀਂ, ਸਦੀਵੀ ਨਹੀਂ। ਤੋ ਸਤਿਗੁਰੂ ਜੀ ਕਹਿੰਦੇ, ਭਾਈ ਜਿਨ੍ਹਾਂ ਦੇ ਹਿਰਦਿਆਂ ਤੇ ਉਹ ਅਕਾਲ ਪੁਰਖ ਪਰਮਾਤਮਾ ਦਾ ਭਜਨ ਟਿਕ ਗਿਆ, ਔਰ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ ਉਹ ਹੀ ਸਲਾਹੁਣ ਯੋਗ ਹੈ, ਉਹਨਾਂ ਦੇ ਨਾਲ ਜੁੜਨਾ ਯੋਗ ਹੈ। ਕੇਵਲ ਉਹਨਾਂ ਨਾਲ ਜੁੜ ਕੇ ਹੀ ਇਹ ਦੁਨੀਆ ਦੇ ਭਵ ਸਾਗਰ ਤੋਂ ਤਰ ਸਕੀਦਾ ਤੇ ਮਨੁੱਖਾ ਜੀਵਨ ਸਫਲ ਹੋ ਸਕਦਾ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਵਿਚਾਰ ਸਾਡੇ ਹਿਰਦਿਆਂ ਤੇ ਵੀ ਸਮਾ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ। ਅੱਗੇ ਜ਼ਰੂਰ ਸ਼ਬਦ ਸ਼ੇਅਰ ਕਰਨ ਦੀ ਕਿਰਪਾਲਤਾ ਕਰਨਾ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।